ਅੱਜ ਉੱਤਰਾਖੰਡ, ਯੂਪੀ, ਆਪਣਾ ਉੱਤਰਾਖੰਡ ਆ ਗਿਆ, ਹਿਮਾਚਲ ਆ ਗਿਆ, ਰਾਜਸਥਾਨ ਆ ਗਿਆ, ਮਨੀਪੁਰ, ਸਿੱਕਮ, ਮੇਘਾਲਿਆ, ਅਸਾਮ, ਮਹਾਰਾਸ਼ਟਰ, ਕਿੰਨੇ ਸੂਬਿਆਂ ਦੇ ਕਾਨੂੰਨ ਆ। ਵੋਟ ਬਣਾਉਣ ਦਾ ਕਾਨੂੰਨ ਹੈ, ਨੌਕਰੀ ਲੈਣ ਦਾ ਉਹਨਾਂ ਦੀਆਂ ਸ਼ਰਤਾਂ ਨੇ, ਜ਼ਮੀਨ ਤੁਸੀਂ ਲੈ ਨਹੀਂ ਸਕਦੇ, ਉਹਨਾਂ ਦਾ ਕਾਨੂੰਨ ਬਣਿਆ ਹੋਇਆ, ਤੇ ਪੰਜਾਬ ਨੂੰ ਬਸਤੀ ਬਣਾਤਾ ਯਾਰ। ਕਿਉਂ ਨਹੀਂ ਅਸੀਂ ਇਸ ਫੈਡਰਲ ਢਾਂਚੇ ਦੀ ਗੱਲ ਕਰਦੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਅਧਿਕਾਰਾਂ ਦੀ ਗੱਲ ਕਰਦੇ? ਇੱਥੇ ਇਕੱਠੇ ਹੋ ਜਾਓ, ਲਾ ਲਓ ਲੰਗਰ। ਕਿੰਨੇ ਚਿਰ ਲੰਗਰ ਲਾ ਕੇ ਪੰਜਾਬ ਨੂੰ ਬਚਾ ਲਓਗੇ? ਹੜ੍ਹ ਤਾਂ ਫੇਰ ਖੜੇ ਆ ਤੁਹਾਡੇ ਸਿਰ ਤੇ।
ਪਰ ਇਹਨੂੰ ਤੁਸੀਂ ਕਿਵੇਂ ਵੇਖਦੇ, ਲੱਖਾ ਸਿਧਾਣਾ ਇਸ ਹੜ੍ਹਾਂ ਨੂੰ ਕਿਵੇਂ ਵੇਖਦਾ? ਪਾਣੀ ਦਾ ਪੱਧਰ ਇੰਨਾ ਉੱਚਾ ਆਉਂਦਾ ਵਾ, ਘਰਾਂ ਤੱਕ ਸੱਤ ਸੱਤ ਅੱਠ ਅੱਠ ਫੁੱਟ, ਦਸ ਦਸ ਪਾਣੀ ਲੰਘ ਗਿਆ। ਸਰਕਾਰ ਕਿੱਥੇ ਖੜੀ ਆ, ਕੇਂਦਰ ਕਿੱਥੇ ਖੜੀ ਆ?
ਦੇਖੋ ਬਾਈ, ਸਰਕਾਰ ਤਾਂ ਸਪਸ਼ਟ ਖੜੀ ਹੈ, ਉਹਦਾ ਦੋ ਰਾਵਾਂ ਹੀ ਨਹੀਂ ਹੈਗਾ।
ਵਿਰੋਧ 'ਚ ਆ?
ਉਹ ਤਾਂ ਤੁਹਾਨੂੰ ਦੇਖ ਹੀ ਰਿਹਾ। ਐਤਕੀ ਮੌਸਮ ਵਿਭਾਗ ਨੇ ਪਹਿਲਾਂ ਹੀ ਕਿਹਾ ਸੀ ਮੀਂਹ ਬਾਹਲੇ ਪੈਣਗੇ, ਕਿਉਂ ਇੰਨਾ ਪਾਣੀ ਜਮ੍ਹਾਂ ਕੀਤਾ ਗਿਆ? ਕਿਉਂ ਡੈਮ ਫੁੱਲ ਕਰਕੇ ਛੱਡੇ ਗਏ? ਕਿਉਂ ਪਾਣੀ ਇਕੱਠਾ ਛੱਡ ਕੇ ਪੰਜਾਬ ਨੂੰ ਡੋਬਿਆ ਤੇ ਮਾਰਿਆ ਗਿਆ? ਸੋਲਾਂ ਸੌ ਕਰੋੜ ਤਾਂ ਉਹ ਗੱਲ ਮੈਂ ਉੱਠਦੇ ਮੂੰਹ ਜੀਰਾ ਦੇਣਾ। ਸੋਲਾਂ ਸੌ ਕਰੋੜ, ਉਹ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਰਤਾਂ ਲਾ ਕੇ ਦੇ ਕੇ ਗਏ ਆ ਇੱਥੇ, ਵੀ ਆਊ ਕਿਵੇਂ ਆਊਗਾ, ਕਿਵੇਂ ਵੰਡਿਆ ਜਾਊਗਾ, ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਰਤਾਂ। ਸੋ ਇਹ ਇਹ ਜਿਹੜੇ ਮਤਲਬ ਕਿ ਸਾਡੇ ਲੋਕਾਂ ਦੀ ਮਾਨਸਿਕਤਾ ਹੀ ਉੱਥੇ ਖੜੀ ਆ। ਸੁਖਬੀਰ ਬਾਦਲ ਤੇਲ ਵੰਡ ਗਿਆ ਜੀ, ਚੰਨੀ ਗੱਟੇ ਚੱਕ ਗਿਆ ਜੀ, ਰਾਜਾ ਵੜਿੰਗ ਪਾਣੀ 'ਚ ਵੜ ਗਿਆ ਜੀ, ਬਾਜਵਾ ਬੰਬੂ ਘਾਟ ਲੈ ਕੇ ਆਇਆ ਗਿਆ ਜੀ, ਭਗਵੰਤ ਮਾਨ ਆ ਕੇ ਰੋਣ ਲੱਗ ਗਿਆ ਜੀ। ਲੈ।